ਦੇਸ਼ ਦੀ ਰਾਖੀ ਲਈ ਭਾਰਤੀ ਸੈਨਾ ਦੇ ਇੱਕ ਹੋਰ ਜਵਾਨ ਨੇ ਅੱਜ ਸ਼ਹਾਦਤ ਦਿੱਤੀ ਹੈ। ਜੰਮੂ ਕਸ਼ਮੀਰ ਦੇ ਵਿੱਚ ਸਤਨਾਮ ਸਿੰਘ, ਜੋ ਕਿ ਸੈਨਾ ਦੇ ਵਿੱਚ ਹਵਲਦਾਰ ਸਨ, ਉਹਨਾਂ ਦੇ ਜੋ ਸ਼ਹਾਦਤ ਦੀ ਖਬਰ ਹੈ ਪਿੰਡ ਦੇ ਵਿੱਚ ਪਹੁੰਚੀ ਹੈ ਔਰ ਇਸ ਵੇਲੇ ਪੂਰੇ ਪਿੰਡ ਦੇ ਵਿੱਚ ਦੁੱਖ ਦੀ ਲਹਿਰ ਹੈ, ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਪਰ ਜੇਕਰ ਉਸ ਪਰਿਵਾਰ ਦੀ ਗੱਲ ਕਰੀਏ ਜਿਨ੍ਹਾਂ ਦੇ ਉੱਪਰ ਇਹ ਪਹਾੜ ਜੋ ਹੈ ਦੁੱਖਾਂ ਦਾ ਟੁੱਟਿਆ, ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਔਰ ਉਹ ਸ਼ਹੀਦ ਦੀ ਪਤਨੀ ਉਹ ਵੀ ਮੇਰੇ ਨਾਲ ਨੇ। ਮੈਂ ਉਹਨਾਂ ਦੀ ਬੇਟੀ ਨਾਲ ਗੱਲ ਕਰਦਾ ਜੋ 6ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ। ਬੱਚੇ, ਇਹ ਦੱਸੋ ਕਿ ਤੁਹਾਡੇ ਪਾਪਾ ਕੀ ਚਾਹੁੰਦੇ ਸੀ, ਤੁਸੀਂ ਕੀ ਬਣੋ?
ਮੇਰੇ ਪਾਪਾ ਚਾਹੁੰਦੇ ਸੀ ਕਿ ਵੱਡੇ ਹੋ ਕੇ ਪੜ੍ਹ ਲਿਖ ਕੇ ਵਧੀਆ ਮੇਰਾ ਨਾਮ ਰੋਸ਼ਨ ਕਰਨ ਅਤੇ ਵਧੀਆ ਨੌਕਰੀ 'ਤੇ ਵੀ ਲੱਗਣ ਅਤੇ ਮੈਂ ਖੂਬ ਪੜ੍ਹਾਊਂਗਾ।
ਐਸੀ ਕਿਹੜੀ ਚੀਜ਼ ਸੀ ਜਿਹੜੀ ਤੁਸੀਂ ਸੋਚਿਆ ਸੀ ਕਿ ਜਦੋਂ ਪਾਪਾ ਆਉਣਗੇ ਤੇ ਉਹ ਲੈ ਕੇ ਆਉਣਗੇ ਜਾਂ ਉਹਨਾਂ ਦੇ ਨਾਲ ਜਾ ਕੇ ਤੁਸੀਂ ਲੈਣੀ ਹੈ?
ਮੈਨੂੰ ਉਮੀਦ ਸੀ ਕਿ ਉਹ ਲੈਪਟਾਪ ਲੈ ਕੇ ਆਉਣਗੇ, ਪਰ ਉਦੋਂ ਲੈਪਟਾਪ ਲੈ ਕੇ ਨਹੀਂ ਆਏ।
ਤੇ ਤੁਸੀਂ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਪੜ੍ਹ ਲਿਖ ਕੇ IPS ਬਣਨਾ ਚਾਹੁੰਦੀ ਹਾਂ ਤਾਂ ਕਿ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਸ਼ਹੀਦ ਕੀਤਾ ਵਾ, ਉਹਨਾਂ ਤੋਂ ਬਦਲਾ ਲੈ ਸਕਾਂ।
ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹਰ ਰੋਜ਼ ਲੋਕ ਸ਼ਹੀਦ ਹੋ ਰਹੇ ਆ, ਜਵਾਨ ਸਾਡੇ ਭਾਰਤੀ ਫੌਜ ਦੇ, ਤੁਸੀਂ ਕੀ ਕਹੋਗੇ ਉਹਨਾਂ ਨੂੰ, ਕੀ ਮੈਸੇਜ ਹੈ ਤੁਹਾਡਾ?
ਮੇਰਾ ਮੈਸੇਜ ਇਹ ਆ ਕਿ ਜੋ ਵੀ ਸਾਡੇ ਦੇਸ਼ ਦੇ ਸ਼ਹੀਦਾਂ, ਦੇਸ਼ ਦੇ ਜਵਾਨਾਂ ਨੂੰ ਮਾਰ ਰਿਹਾ, ਉਹਨਾਂ ਨੂੰ ਸ਼ਹੀਦ ਕੀਤਾ ਜਾਵੇ, ਉਹਨਾਂ ਨੂੰ ਵੀ ਸ਼ਹੀਦ ਕੀਤਾ ਜਾਵੇ।
Shaheed Satnam Singh ਜੀ ਦੀ ਪਤਨੀ ਉਹ ਵੀ ਮੇਰੇ ਨਾਲ ਨੇ। ਤੁਸੀਂ ਇਹ ਦੱਸੋ ਕਿ ਪਰਿਵਾਰ ਦਾ ਜੋ ਪੂਰਾ ਖਰਚਾ ਸੀ ਜਾਂ ਘਰ ਨੂੰ ਚਲਾਉਣ ਵਾਲੇ ਕੋਈ ਹੋਰ ਵੀ ਸੀ ਜਾਂ ਸਤਨਾਮ ਸਿੰਘ ਜੀ ਹੀ ਇਸ ਘਰ ਨੂੰ ਚਲਾਉਂਦੇ ਸੀ?
ਨਹੀਂ, ਇਹ ਸਤਨਾਮ ਸਿੰਘ ਸ਼ਾਇਦ ਕੋਈ ਨੌਕਰੀ ਨੌਕਰੀ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ, ਕੁਛ ਨਹੀਂ। ਹੋਰ
ਤੁਸੀਂ ਇਹਨਾਂ ਬੱਚਿਆਂ ਦੀ ਪਰਵਰਿਸ਼ ਵਾਸਤੇ ਔਰ ਪਰਿਵਾਰ ਦਾ ਜੋ ਪਾਲਣ ਪੋਸ਼ਣ ਹੈ ਉਸ ਦੇ ਲਈ ਕੀ ਤੁਹਾਡੀ ਮੰਗ ਹੈ ਸਰਕਾਰ ਤੋਂ?
ਮੰਗ ਸਰਕਾਰ ਤੋਂ ਕਿਆ ਮੰਗੇ?
ਕਿਉਂਕਿ ਜੋ ਸੁਪਨਾ ਸੀ ਇਹਨਾਂ ਦੇ ਪਿਤਾ ਨੇ ਦੇਖਿਆ ਜਾਂ ਜੋ ਬੱਚਿਆਂ ਨੇ ਦੇਖਿਆ, ਉਸ ਨੂੰ ਪੂਰਾ ਕਰਨ ਵਾਸਤੇ ਸਰਕਾਰ ਮਦਦ ਤਾਂ ਕਰੇਗੀ, ਪਰ ਤੁਸੀਂ ਕੋਈ ਖਾਸ ਜਿਹੜੀ ਚੀਜ਼ ਜੇਕਰ ਸਰਕਾਰ ਤੋਂ ਤੁਸੀਂ ਚਾਹੁੰਦੇ ਹੋ ਸਾਡੇ ਜ਼ਰੀਏ ਉਹ ਮੈਸੇਜ।
क्या चाहें, क्या इसको पूछ लो।
ਤੁਸੀਂ ਦੱਸੋ ਕੀ ਤੁਸੀਂ ਸਰਕਾਰ ਤੋਂ ਚਾਹੁੰਦੇ ਹੋ ਕਿ ਜੋ ਸੁਪਨੇ ਤੁਹਾਡੇ ਪਿਤਾ ਨੇ ਜਾਂ ਤੁਸੀਂ ਦੇਖੇ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ?
ਮੈਨੂੰ ਇਹ ਕਿ ਬਸ ਮੈਨੂੰ ਪੜ੍ਹਾਈ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਮੰਮਾ ਪਾਪਾ ਦਾ ਨਾਮ ਰੋਸ਼ਨ ਕਰ ਸਕਾਂ।
ਤੇ ਇਹ ਹਨ ਉਸ ਸ਼ਹੀਦ ਦੇ ਪਰਿਵਾਰ ਦੇ ਮੈਂਬਰ ਔਰ ਉਹਨਾਂ ਦੀ ਜੋ ਬੇਟੀ, ਉਸ ਦਾ ਇਹੀ ਕਹਿਣਾ ਕਿ ਸਤਨਾਮ ਸਿੰਘ ਦਾ ਇਹੀ ਸੁਪਨਾ ਸੀ ਕਿ ਉਹਨਾਂ ਦੀ ਬੇਟੀ ਪੜ੍ਹ ਲਿਖ ਕੇ ਕੋਈ ਅਫਸਰ ਬਣੇ ਔਰ ਬੇਟੀ ਦੀ ਵੀ ਇਹੀ ਖੁਆਇਸ਼ ਹੈ ਕਿ ਉਹ IPS ਬਣਨਾ ਚਾਹੁੰਦੀ ਹੈ। ਔਰ ਸਭ ਤੋਂ ਜੋ ਖਾਸ ਗੱਲ ਇਸਨੇ ਦੱਸੀ ਕਿ ਇਸ ਨੂੰ ਇੰਤਜ਼ਾਰ ਸੀ ਕਿ ਉਸ ਦੇ ਪਿਤਾ ਘਰ ਆਉਣ ਔਰ ਲੈਪਟਾਪ ਲੈ ਕੇ ਦੇਣ, ਲੈਪਟਾਪ ਦੇ ਨਾਲ ਇਹ ਆਪਣੀ ਪੜ੍ਹਾਈ ਨੂੰ ਅੱਗੇ ਤੋਰਨਾ ਚਾਹੁੰਦੀ ਹੈ। ਇਸ ਦੇ ਸੁਪਨੇ ਸਰਕਾਰੀ ਮਦਦ ਦੇ ਨਾਲ ਵੀ ਪੂਰੇ ਹੋ ਸਕਦੇ ਨੇ, ਪਰ ਜੋ ਸਹਾਰਾ ਇੱਕ ਪਿਤਾ ਦਾ ਹੁੰਦਾ ਹੈ ਉਹ ਇਸ ਦੇ ਸਿਰ ਦੇ ਉੱਪਰੋਂ ਉੱਠ ਚੁੱਕਿਆ ਔਰ ਪਰਿਵਾਰ ਅਤੇ ਪੂਰਾ ਪਿੰਡ ਦੇ ਨਾਲ ਨਾਲ ਪੂਰਾ ਦੇਸ਼ ਵੀ ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰ ਰਿਹਾ ਔਰ ABP news ਵੀ ਉਸ ਸ਼ਹੀਦ ਦੀ ਸ਼ਹਾਦਤ ਨੂੰ ਸਲਾਮ ਕਰਦਾ ਹੈ। ਰਾਜੀਵ ਸ਼ਰਮਾ, ABP Sanjha, Tarn Taran.